ਮਹਿਜ਼ 2 ਮਹੀਨੇ ਪਹਿਲਾਂ ਇਹ ਸੜਕ ਬਣੀ ਸੀ, ਜੋ ਟੁੱਟਣੀ ਵੀ ਸ਼ੁਰੂ ਹੋ ਚੁੱਕੀ ਆ। ਖੇਤਾਂ ਚੋਂ ਥੱਲੇ ਪੁਰਾਣੀ ਸੜਕ ਨਜ਼ਰ ਆ ਰਹੀ ਆ ਤੇ ਆਹ ਨਵੀਂ ਸੜਕ ਦੇ ਲਈ ਜੋ ਉਹਨਾਂ ਨੇ ਪ੍ਰੀਮਿਕਸ ਪਾਈ ਸੀ, ਉਹ ਉਖੜ ਚੁੱਕੀ ਆ। ਤੁਸੀਂ ਦਾਅਵੇ ਜ਼ਰੂਰ ਕਰ ਰਹੇ ਹੋ, ਪਰ ਸੱਚਾਈ ਇਹ ਹੈ ਕਿ ਸੜਕਾਂ ਦੇ ਵਿੱਚ 2 ਮਹੀਨੇ ਬਾਅਦ ਬਣਨ ਤੋਂ ਬਾਅਦ ਇਸ ਤਰ੍ਹਾਂ ਦੇ ਟੋਏ ਪੈ ਰਹੇ ਨੇ। ਕਿਵੇਂ ਬੂਟ ਦੇ ਨਾਲ ਜੋ ਇੱਥੋਂ ਕੰਨੀ ਭੁਰ ਰਹੀ ਆ। ਇੱਧਰ ਲੰਬੀ ਆ ਗਿਆ, ਨਾਲ ਹੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਜੋ ਮਕਾਨ ਆ, ਉਹਨਾਂ ਦਾ ਹਲਕਾ ਗਿੱਦੜਬਾਹਾ ਤੋਂ ਐਮਐਲਏ ਨੇ ਹਰਦੀਪ ਸਿੰਘ ਡਿੰਪੀ ਢਿੱਲੋਂ, ਉਹਨਾਂ ਦਾ ਫਾਰਮ ਆ, ਆਪਣੀ ਜ਼ਮੀਨ ਆ, ਉਹਨਾਂ ਦਾ ਇੱਥੇ ਬਾਗ ਆ ਤੇ ਉਹਨਾਂ ਦੇ ਬਾਗ ਤੋਂ, ਉਹਨਾਂ ਦੀ ਜ਼ਮੀਨ ਤੋਂ ਮਹਿਜ਼ ਕਹਿ ਸਕਦੇ ਆ 2 ਕਿਲੋਮੀਟਰ ਦੂਰ ਇਹ ਸੜਕ ਆ। ਕੀ ਹੁਣ ਮੁੱਖ ਮੰਤਰੀ ਭਗਵੰਤ ਮਾਨ ਜੋ ਸੜਕ ਲੰਬੀ ਤੋਂ ਗਿੱਦੜਬਾਹਾ ਨੂੰ ਬਣੀ ਆ, ਇਸ ਦੇ ਠੇਕੇਦਾਰ ਦੇ ਉੱਪਰ ਕੀ ਐਕਸ਼ਨ ਹੋਵੇਗਾ? ਕੀ ਘਟੀਆ ਮਟੀਰੀਅਲ ਦੀ ਵਰਤੋਂ ਕੀਤੀ ਗਈ ਆ? ਕੀ ਠੇਕੇਦਾਰ ਦੇ ਵੱਲੋਂ ਇਮਾਨਦਾਰਾਂ ਦੀ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰ ਕੀਤਾ ਗਿਆ ਹੈ? ਪੰਜਾਬ inside ਦੇ ਉੱਪਰ ਤੁਹਾਡਾ ਸਵਾਗਤ ਹੈ, ਮੈਂ ਪਰਮੀਤ ਸਿੰਘ ਬੀਦੋਵਾਲੀ। ਇਸ ਸਮੇਂ ਅਸੀਂ ਜੋ ਸੜਕ ਦੇ ਉੱਪਰ ਖੜੇ ਹੋਏ ਆ, ਇਹ ਲੰਬੀ ਤੇ ਗਿੱਦੜਬਾਹਾ ਨੂੰ ਜੋੜਦੀ ਹੈ ਤੇ ਬੜੇ ਲੰਮੇ ਸਮੇਂ ਤੋਂ ਬਾਅਦ ਇਹ ਸੜਕ ਬਣੀ ਸੀ, ਪਰ ਮਹਿਜ਼ 2 ਮਹੀਨੇ ਪਹਿਲਾਂ ਇਹ ਸੜਕ ਬਣੀ ਸੀ, ਜੋ ਟੁੱਟਣੀ ਵੀ ਸ਼ੁਰੂ ਹੋ ਚੁੱਕੀ ਆ। ਸੜਕ ਦੇ ਉੱਪਰ ਤਕਰੀਬਨ 3 ਤੱਕ ਫੁੱਟ ਦੇ ਜੋ ਟੋਏ ਪੈ ਚੁੱਕੇ। ਦੇਖ ਸਕਦੇ ਹੋ ਕਿ ਸਾਹਮਣੇ ਇਹ ਸੜਕ ਹੈ ਜਿਹਦੇ ਉੱਪਰ ਪ੍ਰੀਮਿਕਸ ਪਾਈ ਗਈ ਸੀ ਤੇ 2 ਮਹੀਨਿਆਂ ਦੇ ਵਿੱਚ ਹੀ ਸੜਕ ਦੀ ਹਾਲਤ ਖਸਤਾ ਹੋ ਚੁੱਕੀ ਹੈ। ਆਹ ਖੇਤਾਂ ਚੋਂ ਥੱਲੇ ਪੁਰਾਣੀ ਸੜਕ ਨਜ਼ਰ ਆ ਰਹੀ ਹੈ ਤੇ ਆਹ ਨਵੀਂ ਸੜਕ ਦੇ ਲਈ ਜੋ ਉਹਨਾਂ ਨੇ ਪ੍ਰੀਮਿਕਸ ਪਾਈ ਸੀ, ਉਹ ਉਖੜ ਚੁੱਕੀ ਆ ਮਹਿਜ਼ 2 ਮਹੀਨਿਆਂ ਦੇ ਵਿੱਚ। ਇਹ ਇੱਕ ਟੋਆ ਨਹੀਂ, ਇਸ ਦੇ ਨਾਲ ਇਸ ਤਰ੍ਹਾਂ ਦੇ ਨਿੱਕੇ ਨਿੱਕੇ ਟੋਏ ਅੱਗੇ ਇਥੋਂ ਚੰਨੂ ਤੱਕ ਪੈ ਚੁੱਕੇ ਨੇ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਹੋਣ ਜਾਂ ਪੂਰੀ ਆਮ ਆਦਮੀ ਪਾਰਟੀ, ਇਹ ਨੈਟ ਬਣਾ ਰਹੀ ਹੈ ਕਿ ਜੋ ਪੰਜਾਬ ਦੀਆਂ ਸੜਕਾਂ ਨੇ ਉਹ ਵਰਲਡ ਕਲਾਸ ਲੈਵਲ ਦੀਆਂ ਸੜਕਾਂ ਬਣ ਰਹੀਆਂ ਨੇ। ਇੱਕ ਪਾਸੇ ਉਹ ਮਹਾਰਾਸ਼ਟਰ ਦੀ ਵੀਡੀਓ ਸਾਂਝੀ ਕਰਦੇ ਨੇ ਕਿ ਉੱਥੇ ਸੜਕਾਂ ਦਾ ਕਿੰਨਾ ਬੁਰਾ ਹਾਲ ਆ, ਉਹ ਕਿਵੇਂ ਟੁੱਟ ਰਹੀਆਂ ਨੇ, ਕਿਵੇਂ ਟੋਏ ਹੋਏ ਪਏ ਨੇ, ਤੇ ਦੂਸਰੇ ਪੰਜਾਬ ਦੇ ਵਿੱਚ ਇਸ ਸਮੇਂ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਨੰਬਰ ਸੜਕਾਂ ਬਣਾ ਰਹੀ ਹੈ। ਮਾਨ ਸਾਹਿਬ ਜੀ, ਤੁਸੀਂ ਦਾਅਵੇ ਜ਼ਰੂਰ ਕਰ ਰਹੇ ਹੋ, ਪਰ ਸੱਚਾਈ ਇਹ ਹੈ ਕਿ ਸੜਕਾਂ ਦੇ ਵਿੱਚ 2 ਮਹੀਨੇ ਬਾਅਦ ਬਣਨ ਤੋਂ ਬਾਅਦ ਇਸ ਤਰ੍ਹਾਂ ਦੇ ਟੋਏ ਪੈ ਰਹੇ ਨੇ। ਜੇ ਗੱਲ ਕਰਦੇ ਹਾਂ ਆਪਾਂ ਸੜਕ ਦੀ ਕੰਨੀ ਦੀ, ਤਾਂ ਇੰਨੀ ਮਜ਼ਬੂਤ ਲੁੱਕ ਪਾਈ ਗਈ ਹੈ ਕਿ ਮਹਿਜ਼ ਇੱਕ ਬੂਟ ਮਾਰਨ ਦੇ ਨਾਲ ਹੀ ਸੜਕ ਟੁੱਟ ਰਹੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇੱਥੋਂ ਕਿਵੇਂ ਬੂਟ ਦੇ ਨਾਲ ਜੋ ਇੱਥੋਂ ਕੰਨੀ ਭੁਰ ਰਹੀ ਹੈ। ਅਸੀਂ ਅੱਗੇ ਵੀ ਟਰਾਈ ਕੀਤਾ ਸੀ ਇਸ ਥਾਂ ਦੇ ਉੱਪਰ, ਜਿਵੇਂ ਜਿਵੇਂ ਤੁਸੀਂ ਕੰਨੀ ਦੇ ਬੂਟ ਮਾਰੋਗੇ ਤਾਂ ਇਹ ਸੜਕ ਇਸ ਤਰ੍ਹਾਂ ਭੁਰਦੀ ਜਾਊਗੀ।
ਇਹ ਦੇਖੋ ਕਿਸ ਤਰ੍ਹਾਂ ਇਹ ਸੜਕ ਭੁਰ ਰਹੀ ਆ। ਮਹਿਜ਼ 2 ਮਹੀਨਿਆਂ ਦੇ ਵਿੱਚ ਬਣੀ ਹੋਈ ਸੜਕ ਦੀ ਕੰਨੀ ਇੱਕ ਬੂਟ ਦੀ ਚੁੰਡ ਮਾਰਨ ਦੇ ਨਾਲ ਭੁਰ ਰਹੀ ਹੈ। ਜਨਾਬ, ਜਦੋਂ ਇੱਥੋਂ ਦੀ ਟਰੱਕ ਟੱਪਣਗੇ ਤਾਂ ਕੀ ਹਾਲਾਤ ਹੋਣਗੇ? ਇੱਧਰ ਲੰਬੀ ਆ ਗਿਆ, ਨਾਲ ਹੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਜੋ ਮਕਾਨ ਆ, ਉਹਨਾਂ ਦਾ ਹਲਕਾ, ਤੇ ਬੜੀ ਕਹਿ ਸਕਦੇ ਆ ਜੱਦੋ-ਜਹਿਦ ਤੋਂ ਬਾਅਦ, ਇਲਾਕੇ ਵਾਸੀਆਂ ਦੀ ਮੰਗ ਤੋਂ ਬਾਅਦ ਇਹ ਸੜਕ ਬਣੀ ਸੀ, ਪਰ ਜਿਸ ਕੁਆਲਿਟੀ ਦਾ ਦਾਅਵਾ ਸਰਕਾਰ ਕਰ ਰਹੀ ਆ, ਗਰਾਊਂਡ ਜ਼ੀਰੋ ਦੇ ਉੱਪਰ ਉਹ ਸੜਕਾਂ ਬਣਦੀਆਂ ਨਜ਼ਰ ਨਹੀਂ ਆ ਰਹੀਆਂ। ਇੱਕ ਵੀਡੀਓ ਵਾਇਰਲ ਹੋਈ ਸੀ ਮਾਨਸਾ ਦੇ ਵਿੱਚੋਂ, ਜਦੋਂ ਉੱਥੇ ਕੋਈ ਸੜਕ ਦਾ ਰੌਲਾ ਪਿਆ ਸੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜੋ ਇੱਥੇ ਇੱਕ ਟੀਮ ਬਣਾਈ ਗਈ ਆ ਆਪਣੀ ਸੜਕਾਂ ਨੂੰ ਲੈ ਕੇ, ਉੱਥੇ ਪਹੁੰਚੀ ਸੀ ਤੇ ਉੱਥੇ ਜੁਰਮਾਨੇ ਤੱਕ ਹੋਏ ਸੀ। ਪਰ ਕੀ ਲੰਬੀ ਹਲਕੇ ਦੇ ਵਿੱਚ ਵੀ ਐਕਸ਼ਨ ਹੋਵੇਗਾ? ਇੱਥੋਂ ਨਜ਼ਦੀਕ ਹੀ ਜੋ ਆਮ ਆਦਮੀ ਪਾਰਟੀ ਦੇ ਗਿੱਦੜਬਾਹਾ ਤੋਂ ਐਮਐਲਏ ਨੇ ਹਰਦੀਪ ਸਿੰਘ ਡਿੰਪੀ ਢਿੱਲੋਂ, ਉਹਨਾਂ ਦਾ ਫਾਰਮ ਆ, ਆਪਣੀ ਜ਼ਮੀਨ ਆ, ਉਹਨਾਂ ਦਾ ਇੱਥੇ ਬਾਗ ਆ ਤੇ ਉਹਨਾਂ ਦੇ ਬਾਗ ਤੋਂ, ਉਹਨਾਂ ਦੀ ਜ਼ਮੀਨ ਤੋਂ ਮਹਿਜ਼ ਕਹਿ ਸਕਦੇ ਆ 2 ਕਿਲੋਮੀਟਰ ਦੂਰ ਇਹ ਸੜਕ ਆ ਤੇ ਇਹ ਸੜਕ ਲੰਬੀ ਤੇ ਗਿੱਦੜਬਾਹਾ ਨੂੰ ਜੋੜਦੀ, ਜਿਸ ਦੇ ਵਿੱਚ ਮਹਿਜ਼ 2 ਮਹੀਨਿਆਂ ਵਿੱਚ ਹੀ ਟੋਏ ਪੈਣੇ ਸ਼ੁਰੂ ਹੋ ਗਏ ਨੇ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਉੱਡਣ ਦਸਤਾ ਬਣਾਇਆ ਹੋਇਆ ਹੈ ਕਿ ਪੰਜਾਬ ਦੀਆਂ ਨਵੀਆਂ ਸੜਕਾਂ ਬਣ ਰਹੀਆਂ ਨੇ, ਜਾ ਕੇ ਉੱਥੇ ਤੁਸੀਂ ਚੈੱਕ ਕਰੋ। ਅਸੀਂ ਜੋ ਪਿਛਲਾ ਟੋਆ ਉਸ ਤੋਂ ਮਹਿਜ਼ 1.5 ਕਿਲੋਮੀਟਰ ਅੱਗੇ ਆਏ ਤੇ ਇੱਕ ਫੇਰ ਵੱਡਾ ਟੋਆ ਉਸੇ ਨਵੀਂ ਸੜਕ ਵਿੱਚ ਨਜ਼ਰ ਆ ਰਿਹਾ ਹੈ। ਜਨਾਬ, ਤੁਸੀਂ ਦੇਖ ਸਕਦੇ ਹੋ ਕਿ ਜੋ ਹੇਠਾਂ ਇਹ ਪੁਰਾਣੀ ਸੜਕ ਨਜ਼ਰ ਆ ਰਹੀ ਹੈ ਤੇ ਮਹਿਜ਼ 2 ਮਹੀਨਿਆਂ ਦੇ ਵਕਫੇ ਦੇ ਵਿੱਚ ਹੀ ਇਹ ਸੜਕ ਦੇ ਵਿੱਚ ਵੱਡਾ ਟੋਆ ਪੈ ਚੁੱਕਿਆ ਹੈ। ਜਨਾਬ, ਇਹ ਇੱਕ ਟੋਆ ਨਹੀਂ, ਦੂਸਰੇ ਪਾਸਿਓਂ ਵੀ ਸੜਕ ਟੁੱਟਣੀ ਸ਼ੁਰੂ ਹੋ ਗਈ ਆ। ਤੁਸੀਂ ਦੇਖੋ ਇੱਥੇ ਕਿਵੇਂ ਆ ਸੜਕ ਦੇ ਵਿੱਚੋਂ ਜੋ ਡਲੀਆਂ ਨਿਕਲ ਰਹੀਆਂ ਨੇ ਤੇ ਬਿਲਕੁਲ ਉਸ ਦੇ ਨਾਲ ਇਹ ਟੋਆ ਪੈਣਾ ਸ਼ੁਰੂ ਹੋ ਗਿਆ। ਜਨਾਬ, ਇੱਥੋਂ ਤੱਕ ਨਹੀਂ, ਅੱਗੇ ਤੱਕ ਵੀ ਇਸ ਪੂਰੇ ਤਰੀਕੇ ਦੇ ਨਾਲ 2 ਮਹੀਨੇ ਪਹਿਲਾਂ ਬਣੀ ਸੜਕ ਦੇ ਵਿੱਚ ਖੱਡੇ ਪੈਣੇ ਸ਼ੁਰੂ ਹੋ ਚੁੱਕੇ ਨੇ। ਕੀ ਹੁਣ ਮੁੱਖ ਮੰਤਰੀ ਭਗਵੰਤ ਮਾਨ ਜੋ ਸੜਕ ਲੰਬੀ ਤੋਂ ਗਿੱਦੜਬਾਹਾ ਨੂੰ ਬਣੀ ਆ, ਇਸ ਦੇ ਠੇਕੇਦਾਰ ਦੇ ਉੱਪਰ ਕੀ ਐਕਸ਼ਨ ਹੋਵੇਗਾ? ਕੀ ਘਟੀਆ ਮਟੀਰੀਅਲ ਦੀ ਵਰਤੋਂ ਕੀਤੀ ਗਈ ਆ? ਕੀ ਠੇਕੇਦਾਰ ਦੇ ਵੱਲੋਂ ਇਮਾਨਦਾਰਾਂ ਦੀ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰ ਕੀਤਾ ਗਿਆ ਹੈ? ਇਹ ਦੇਖਣ ਵਾਲਾ ਹੋਵੇਗਾ। ਤੇ ਹੁਣ ਗੱਲ ਕਰਾਂਗੇ ਕਿ ਜਿਹੜੇ ਅਫਸਰ ਨੇ ਉਹਨਾਂ ਦਾ ਜਾਂ ਫਿਰ ਠੇਕੇਦਾਰ ਦਾ ਕੀ ਕੁਝ ਕਹਿਣਾ ਹੈ। ਧੰਨਵਾਦ। ਪੱਤਰਕਾਰ ਪਰਮੀਤ ਗੱਲ ਕਰ ਰਿਹਾ।
ਹਾਂਜੀ ਹਾਂਜੀ ਵੀਰ ਜੀ, ਬੋਲੋ ਬਾਈ, ਸਤਿ ਸ਼੍ਰੀ ਅਕਾਲ।
ਤੁਸੀਂ ਜੀ ਸੜਕ ਬਣਾਈ ਹੈ ਜਿਹੜੀ ਲੰਬੀ ਤੋਂ ਗਿੱਦੜਬਾਹਾ ਨੂੰ,
ਹਾਂਜੀ ਹਾਂਜੀ ਸਰ।
ਤੇ ਸੜਕ ਸਰ ਕਿੰਨਾ ਸਮਾਂ ਪਹਿਲਾਂ ਬਣਾਈ ਸੀ ਜੀ?
ਸਰ ਉਹਨੂੰ ਹੋ ਗਏ ਜੀ ਮੇਰੇ ਹਿਸਾਬ ਨਾਲ 4 ਕੁ ਮਹੀਨੇ ਹੋ ਗਏ, 5-6 ਮਹੀਨੇ ਜੀ ਪ੍ਰੀਮਿਕਸ ਪਾਈ ਨੂੰ ਜੀ।
6 ਮਹੀਨੇ ਚਲੋ ਤਾਂ ਨਹੀਂ ਹੋਏ, ਚਲੋ ਮੰਨ ਲੈਂਦੇ 6 ਮਹੀਨੇ ਹੋ ਗਏ, ਪਰ ਇਹ 'ਚ ਸਰ ਟੋਏ ਬਹੁਤ ਵੱਡੇ ਪੈ ਗਏ।
ਚਲੋ ਠੀਕ ਹੈ ਸਰ। ਅੱਛਾ ਜੀ। ਸਰ ਹਾਂ, ਬਿਲਕੁਲ ਤੁਸੀਂ ਸਹੀ ਹੋ। ਇੱਕ ਤਾਂ ਸਰ ਹੈਗਾ ਪੈਚ ਜੀ, ਛੋਟਾ ਜਿਹਾ ਪੈਚ ਆ ਉਹ। ਨਹੀਂ ਟੋਏ ਤਾਂ ਨਹੀਂ ਬਾਈ ਜੀ, ਅੱਡੇ ਟੋਏ ਪੈਣ ਤੇ ਗੱਲ ਹੀ ਨਹੀਂ। ਇੱਕ ਤਾਂ ਥੋੜਾ ਪੁਲ ਤੇ ਆ, ਉੱਥੇ ਤਾਂ ਕੋਈ ਮੈਨੂੰ ਲੱਗਦਾ ਕੋਈ ਸਾਧਨ ਡਿੱਗਿਆ ਸੀਗਾ, ਉਹ ਨਿੱਕਾ ਜਿਹਾ ਖੱਡਾ ਹੀ ਆ, ਸ਼ਾਇਦ ਤੁਹਾਡੇ ਨੋਟਿਸ 'ਚ ਹੋਵੇ।
ਨਾ ਤਾਂ ਜੀ।
ਤੇ ਇੱਕ ਹਾਂਜੀ।
ਹਾਂਜੀ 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 ਸਰ।
ਤੇ ਇੱਕ ਬਾਈ ਜੀ ਜਿਹੜਾ ਆਪਣਾ ਲੰਬੀ ਤੇ ਜਦੋਂ ਆਉਂਦੇ ਆਪਾਂ, ਇੱਕ ਥੋੜਾ ਜਿਹਾ ਉੱਥੇ ਹੈਗਾ ਕੋਈ ਪਤਾ ਨਹੀਂ ਸਾਡਾ ਕੋਈ ਐਲਡੀਓ ਡੀਜ਼ਲ ਡੂਲਸ ਕੁਛ ਥੋੜਾ ਜਿਹਾ ਉੱਥੇ ਪ੍ਰੋਬਲਮ ਥੋੜੀ ਹੈਗੀ ਆ, ਉਹ ਵੀ ਮੈਨੂੰ ਲੱਗਦਾ 5-7 ਫੁੱਟ ਦੀ ਜਗ੍ਹਾ ਪ੍ਰੋਬਲਮ ਹੈਗੀ ਆ ਉਹ। ਅਦਰਵਾਈਜ਼ ਸਾਡੀ ਤਾਂ ਬਾਕੀ ਹੋਰ ਨੋਟਿਸ ਨਹੀਂ, ਜਿਹੜੀ ਸਾਡੀ ਆ ਨੋਟਿਸ ਸਾਡੇ ਹੈਗੀ ਆ ਵੀਰੇ।
ਨਹੀਂ ਸਰ, ਨਾ ਤਾਂ ਜਿਹੜੀ ਉੱਥੇ ਨਿਸ਼ਾਨ ਨੇ ਜਿਹੜੇ ਟੋਏ ਨੇ, ਉਹਦਾ ਨਾ ਕਿਸੇ ਗੱਡੀ ਡਿੱਗਣ ਦੇ ਨੇ, ਨਾ ਕੁਝ ਹੋਰ ਦੇ ਨੇ। ਉਹ ਟੋਏ ਬਿਲਕੁਲ ਸਾਫ਼ ਨਜ਼ਰ ਆ ਰਹੇ। ਤੁਸੀਂ ਉੱਤੇ ਪ੍ਰੀ ਮਿਕਸ ਪਾਈ, ਤੁਹਾਡੀ ਪ੍ਰੀ ਮਿਕਸ ਉਖੜ ਚੁੱਕੀ ਆ। ਥੱਲੇ ਜਿਹੜੀ ਸੜਕ ਪੁਰਾਣੀ ਆ ਉਸੇ ਤਰ੍ਹਾਂ ਹੀ ਨਜ਼ਰ ਆ ਰਹੀ ਆ ਤੇ ਇੱਕ ਨਹੀਂ ਘੱਟੋ ਘੱਟ 7-8 ਟੋਏ ਨੇ, ਦੋ ਵੱਡੇ ਟੋਏ ਨੇ, ਬਾਕੀ ਨਿੱਕੇ ਨਿੱਕੇ ਟੋਏ ਨੇ।
ਹਾਂ, 7-8 ਜਗ੍ਹਾ। ਵੀਰੇ ਤੇ ਲੋਕੇਸ਼ਨ ਬਾਈ ਜੀ ਕਿਹੜੇ ਪਾਸੇ, ਮੈਨੂੰ ਦੱਸੋ ਥੋੜਾ ਜਿਹਾ ਜੇ।
ਨਹੀਂ, ਮਾਫ ਕਰਨਾ ਜਨਾਬ, ਜੇਕਰ ਤੁਹਾਡੀ ਸੜਕ 6 ਮਹੀਨੇ 'ਚ ਉਖੜ ਰਹੀ ਹੈ, ਮੁੱਖ ਮੰਤਰੀ ਸਾਹਿਬ 5 ਮਹੀਨੇ ਦਾ ਕਲੇਮ ਕਰ ਰਹੇ ਆ, ਤਾਂ ਪ੍ਰੀ ਮਿਕਸ ਤਾਂ ਨਹੀਂ ਉਖੜਨੀ ਚਾਹੀਦੀ ਨਾ।
ਅੱਛਾ।
ਭਾਵੇਂ ਟੋਆ ਇੱਕ, ਭਾਵੇਂ ਉਹ ਗਿੱਠ ਚੋਂ ਹੀ ਬਾਈ ਜੀ ਉਖੜ ਜੇ, ਤਾਂ ਗਿੱਠ ਚੋਂ ਵੀ ਨਹੀਂ ਉਖੜਨੀ ਚਾਹੀਦੀ ਹੁੰਦੀ ਬੇਸਿਕ ਤੌਰ ਤੇ ਕਾਨੂੰਨ ਦੇ ਮੁਤਾਬਕ, ਕਿਉਂਕਿ
ਬਾਈ ਜੀ ਮੈਂ ਹੋ ਸਕਦਾ ਮੈਂ ਸਰ ਸਰ ਬਿਲਕੁਲ ਜਾਇਜ਼ ਹੈ ਜੀ ਤੁਹਾਡੀ ਗੱਲ, ਮੈਂ ਬਿਲਕੁਲ ਸਹਿਮਤ ਹਾਂ ਜੀ। ਠੀਕ ਹੈ ਬਈ, ਮੈਨੂੰ ਉਹ ਚੀਜ਼ ਬਿਲਕੁਲ ਨੋਟਿਸ ਮੇਰੇ ਵੀ ਉਹ ਥੋੜਾ ਹੈਗਾ ਇੱਕ ਦੋ ਸਾਈਡ ਤੇ, ਪਰ ਜੇ ਤੁਸੀਂ 5-7 ਸਾਲ ਕਹਿ ਰਹੇ ਹੋ ਬਾਈ ਜੀ, ਫਿਰ ਮੈਂ ਇਹਦੇ ਵਿੱਚ ਮੈਂ ਬੰਦੇ ਭੇਜ ਕੇ ਮੈਂ ਚੈੱਕ ਕਰਵਾ ਲੈਣਾ ਵੀਰੇ ਕੀ ਇਹਦਾ ਕੀ ਫੰਡਾ ਉਹਦਾ। ਤੇ ਉਹ ਜ਼ਰੂਰ ਅਸੀਂ ਸਰ ਦੇਣਦਾਰ ਹਾਂ ਤੁਹਾਡੇ ਵੀ, ਲੋਕਾਂ ਦੇ ਦੇਣਦਾਰ ਹਾਂ ਅਸੀਂ। ਜੋ ਕੰਮ ਕਰਨਾ 5 ਸਾਲ ਮੇਨਟੇਨੈਂਸ ਆ ਬਾਈ ਜੀ, ਅਸੀਂ ਮਤਲਬ ਰਹਿਣਾ ਸਾਡੀ ਰੱਖ ਰਖਾਵ ਦੇ ਹੇਠ ਹੀ ਰਹਿਣਾ। ਜੇ ਕੋਈ ਹੈਗੀ ਕਮੀ ਪੇਸ਼ੀ ਬਾਈ ਜ਼ਰੂਰ ਉਹਨੂੰ ਕਰਾਂਗੇ।
ਨਹੀਂ, ਕਮੀ ਪੇਸ਼ੀ ਚਲੋ ਅਸੀਂ ਤਾਂ ਭਾਈ ਹੁਣ ਵੀਡੀਓ ਪਾਸ ਵੇਖਦੇ ਹਾਂ।
ਇੱਕ
ਚਲੋ ਕੀ ਗੱਲ, ਸੀਐਮ ਦਾ ਹੁਣ ਐਕਸ਼ਨ, ਜਿਹੜੀ ਫਲਾਈਂਗ ਸਕੁਐਡ ਬਣੀ ਹੋਈ ਆ, ਵੇਖਦੇ ਤੱਕ ਵੀਡੀਓ ਭੇਜਦੇ ਆ ਕਿ ਐਕਸ਼ਨ ਕੀ ਹੁੰਦਾ। ਗੱਲ ਚੈੱਕ ਹੋਣਾ ਹੋਣਾ, ਇਦਾਂ ਉਖੜਨਾ ਨਹੀਂ ਚਾਹੀਦਾ ਨਾ, ਜਿਹੜਾ ਬੇਸਿਕ ਤੌਰ ਤੇ ਗੱਲ ਆ, ਨਾਰਮਲ ਤੌਰ ਤੇ। ਚਲੋ ਇੱਕ ਥਾਂ ਤੇ ਜੋ ਗੱਡੀ ਵੱਜੀ ਉਹ ਤਾਂ ਨਿਸ਼ਾਨ ਵੱਖਰੇ ਹੁੰਦੇ ਆ ਜੀ, ਪਰ ਜੇ ਤੁਸੀਂ ਇੰਨੇ ਥਾਂ ਤੋਂ ਉਖੜ ਰਹੀ ਆ ਤਾਂ ਮਟੀਰੀਅਲ 'ਚ ਕਮੀ ਆ, ਇਹ ਗੱਲ ਸਾਫ਼ ਆ।
ਚਲੋ ਵੀਰ ਜੀ ਚਲੋ ਉਹ ਵੀਰੇ ਯਾਰ ਮੈਨੂੰ ਵੈਸੇ ਮੇਰੇ ਚਲੋ ਠੀਕ ਹੈ ਤੁਸੀਂ ਕਹਿ ਰਹੇ ਹੋ, ਪਰ ਮੈਨੂੰ ਦੋ ਜਗ੍ਹਾ ਤੋਂ ਮੈਨੂੰ ਜ਼ਰੂਰ ਆ। ਉਹ ਮੈਨੂੰ ਕੱਲ੍ਹ ਸਾਡਾ ਮੁੰਡਾ ਵੀ ਆਇਆ ਸੀ, ਮੈਨੂੰ ਕਹਿੰਦਾ ਬਈ ਯਾਰ ਦਿੱਕਤ, ਮੈਂ ਚਲੋ ਕੋਈ ਨਹੀਂ ਇਹਨੂੰ ਕਰਾ ਦਿੰਦੇ ਆਪਾਂ। ਪਰ ਇੰਨੇ ਬਾਅਦ ਚਲੋ ਅਸੀਂ ਚੱਲ ਬਾਈ ਜੀ ਲਾਉਣੇ ਜ਼ਰੂਰ ਰਾਊਂਡ ਲਾਉਣੇ ਆ ਜੇ ਕਮੀ ਪੇਸ਼ੀ ਹੈਗੀ ਆ।
ਕੋਈ ਗੱਲ ਨਹੀਂ, ਜ਼ਰੂਰ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਸਰ, thank you.
ਠੀਕ, thank you.